ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਮਾਣ ਰਹੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਵੇਂ ਅਸੀਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਹਾਂ, ਪਰ ਸਾਡੇ ਵਿੱਚ ਮੌਤ ਵਰਗਾ ਸੰਨਾਟਾ ਛਾਇਆ ਹੋਇਆ। ਕਿਸੇ ਦੇ ਮਨ ਵਿੱਚ ਮੌਤ ਦੇ ਵਿਚਾਰ ਚੱਲ ਰਹੇ ਹਨ ਅਤੇ ਕਿਸੇ ਦੀ ਜ਼ੁਬਾਨ ਉੱਤੇ ਮੌਤ ਦੀਆਂ ਗੱਲਾਂ ਹਨ। ਅੱਜ ਆਪਾਂ ਵੀ ਇਸੇ ਵਿਸ਼ੇ ਉੱਤੇ ਵਿਚਾਰ ਕਰਾਂਗੇ ਕਿ ਬੰਦੇ ਨੂੰ ਮੌਤ ਕਿਉਂ ਆਉਂਦੀ ਹੈ। ਬੁਢੇਪੇ ਵਾਲੀ ਮੌਤ ਤੋਂ ਬਿਨਾਂ ਜਵਾਨੀ ਵਿੱਚ ਮੌਤ ਕਿਉਂ ਆ ਜਾਂਦੀ ਹੈ? ਅੱਜ ਆਪਾਂ ਇਸੇ ਵਿਸ਼ੇ ਉੱਤੇ ਗੱਲ ਕਰਾਂਗੇ ਕਿ ਅਕਾਲ ਮੌਤ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਅਕਾਲ ਮੌਤ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਸੰਗਤ ਜੀ, ਉਂਝ ਤਾਂ ਸਨਾਤਨ ਮਤ ਦੇ ਵੇਦਾਂ ਨੇ 101 ਪ੍ਰਕਾਰ ਦੀ ਮੌਤ ਲਿਖੀ ਹੈ, ਪਰ ਗੁਰਬਾਣੀ ਦਾ ਫਰਮਾਨ ਹੈ, ਅਨਕ ਜਤਨ ਕਰ ਕਾਲ ਸੰਤਾਏ, ਮਰਨ ਲਖਾਏ ਮੰਡਲ ਮੇ ਆਏ। ਯਾਨੀ ਕਿ ਮੌਤ ਆਉਣ ਦੇ ਕਈ ਤਰੀਕੇ ਹਨ, ਅਨੇਕਾਂ ਤਰੀਕੇ ਹਨ, 101 ਤਰੀਕੇ ਨਹੀਂ। ਪਰ ਅੱਜ ਆਪਾਂ ਸਮੇਂ ਦੇ ਮੁਤਾਬਕ ਦੋ ਪ੍ਰਕਾਰ ਦੀ ਮੌਤ ਦੀ ਹੀ ਗੱਲ ਕਰਾਂਗੇ। ਯਾਨੀ ਕਿ ਇੱਕ ਕਾਲ ਮੌਤ ਹੁੰਦੀ ਹੈ ਤੇ ਦੂਜੀ ਅਕਾਲ ਮੌਤ ਹੁੰਦੀ ਹੈ। ਇਹਨਾਂ ਵਿੱਚੋਂ ਜੋ ਕਾਲ ਮੌਤ ਹੈ, ਉਹ ਮੌਤ ਮਨੁੱਖ ਨੂੰ ਕੁਦਰਤੀ ਤੌਰ ਉੱਤੇ ਆਉਂਦੀ ਹੈ ਅਤੇ ਆਪਣੀ ਪੂਰੀ ਉਮਰ ਭੋਗਣ ਤੋਂ ਬਾਅਦ ਆਉਂਦੀ ਹੈ। ਅਤੇ ਕਾਲ ਮੌਤ ਦਾ ਅਰਥ ਹੀ ਇਹ ਬਣਦਾ ਹੈ ਕਿ ਜੀਵਨ ਦਾ ਅੰਤ ਹੋ ਗਿਆ, ਕਾਲ ਆ ਗਿਆ, ਜਾਂ ਫਿਰ ਜਨਮ ਤੋਂ ਬਾਅਦ ਜੀਵਨ ਦਾ ਆਖਰੀ ਪੜਾਅ ਆ ਗਿਆ ਜਾਂ ਆਖਰੀ ਦਿਨ ਆ ਗਿਆ। ਸੋ ਸੰਗਤ ਜੀ, 101 ਪ੍ਰਕਾਰ ਦੀ ਮੌਤ ਵਿੱਚੋਂ ਇੱਕ ਮੌਤ ਹੈ ਕਾਲ ਮੌਤ ਅਤੇ ਬਾਕੀ 100 ਪ੍ਰਕਾਰ ਦੀ ਮੌਤ ਅਕਾਲ ਮਿਰਤੂ ਹੈ। ਅਰਥਾਤ ਜੋ ਮੌਤ ਜੀਵਨ ਦੇ ਨਿਯਮ ਭੰਗ ਕਰਨ ਨਾਲ ਹੁੰਦੀ ਹੈ ਅਤੇ ਅਕਾਲ ਪੁਰਖ ਵੱਲੋਂ ਦਿੱਤੀ ਸਜ਼ਾ ਹੁੰਦੀ ਹੈ। ਇਹ ਮੌਤ ਕਈ ਪ੍ਰਕਾਰ ਦੇ ਰੋਗਾਂ ਕਾਰਨ ਜਾਂ ਕਈ ਪ੍ਰਕਾਰ ਦੇ ਹਾਦਸਿਆਂ ਕਾਰਨ ਹੁੰਦੀ ਹੈ, ਜਿਵੇਂ ਕਿ ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਦਾ ਕਤਲ ਹੋ ਗਿਆ, ਕਿਸੇ ਨੇ ਆਤਮ ਹੱਤਿਆ ਕਰ ਲਈ, ਕੋਈ ਅੱਗ ਵਿੱਚ ਸੜ ਕੇ ਮਰ ਗਿਆ ਅਤੇ ਕੋਈ ਪਾਣੀ ਵਿੱਚ ਡੁੱਬ ਕੇ ਮਰ ਗਿਆ। ਅਕਾਲ ਮਿਰਤੂ ਦਾ ਅਰਥ ਹੈ ਪਰਮਾਤਮਾ ਵੱਲੋਂ ਕਿਸੇ ਨਾਰਾਜ਼ਗੀ ਕਰਕੇ ਜੀਵ ਨੂੰ ਦਿੱਤੀ ਗਈ ਮੌਤ ਦੀ ਸਜ਼ਾ। ਇਸ ਨੂੰ ਅਕਾਲ ਮੌਤ ਇਸ ਕਰਕੇ ਆਖਦੇ ਹਨ ਕਿ ਜੋ ਪਰਮਾਤਮਾ ਅਕਾਲ ਪੁਰਖ ਹੈ, ਉਹ ਜਨਮ ਮਰਨ ਤੋਂ ਰਹਿਤ ਹੈ, ਉਹ ਕਦੇ ਜਨਮ ਨਹੀਂ ਲੈਂਦਾ ਅਤੇ ਨਾ ਹੀ ਉਸ ਦੀ ਕਦੀ ਮੌਤ ਹੁੰਦੀ ਹੈ। ਉਹ ਕਾਲਖ ਅਤੇ ਦੋਸ਼ ਤੋਂ ਰਹਿਤ ਹੈ। ਇਸ ਲਈ ਅਕਾਲ ਪੁਰਖ ਨੂੰ ਕੋਈ ਸਜ਼ਾ ਨਹੀਂ ਦੇ ਸਕਦਾ, ਪਰ ਅਕਾਲ ਪੁਰਖ ਕਿਸੇ ਨੂੰ ਵੀ ਸਜ਼ਾ ਦੇ ਸਕਦਾ ਹੈ। ਇਸ ਨੂੰ ਕਹਿੰਦੇ ਹਨ ਅਕਾਲ ਵੱਲੋਂ ਦਿੱਤੀ ਗਈ ਮੌਤ ਦੀ ਸਜ਼ਾ ਜਾਂ ਅਕਾਲ ਪੁਰਖ ਵੱਲੋਂ ਦਿੱਤੀ ਗਈ ਮੌਤ ਦੀ ਸਜ਼ਾ, ਪਰਮਾਤਮਾ ਵੱਲੋਂ ਦਿੱਤੀ ਗਈ ਮੌਤ ਦੀ ਸਜ਼ਾ। ਅਕਾਲ ਪੁਰਖ ਜੀਵ ਨੂੰ ਅਕਾਲ ਮੌਤ ਦੀ ਸਜ਼ਾ ਉਦੋਂ ਦਿੰਦਾ ਹੈ ਜਦੋਂ ਜੀਵ ਆਪਣੇ ਜੀਵਨ ਦੇ ਨਿਯਮਾਂ ਨੂੰ ਭੰਗ ਕਰਦਾ ਹੈ। ਮਨੁੱਖ ਜੀਵਨ ਦੇ ਨਿਯਮਾਂ ਨੂੰ ਭੰਗ ਕਿਵੇਂ ਕਰਦਾ ਹੈ? ਇਸ ਨੂੰ ਆਪਣਾ ਥੋੜ੍ਹਾ ਜਿਹਾ ਇਸ ਤਰ੍ਹਾਂ ਸਮਝ ਸਕਦੇ ਹਾਂ। ਵੈਸੇ ਤਾਂ ਵਾਹਿਗੁਰੂ ਜੀ ਨੇ ਮਨੁੱਖ ਦਾ ਜੀਵਨ ਸਿੱਧਾ ਸਾਦਾ ਅਤੇ ਸਰਲ ਜਿਹਾ ਬਣਾਇਆ ਹੈ, ਜਿਵੇਂ ਕਿ ਆਪਣੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਪ੍ਰਬੰਧ ਕਰਨਾ ਅਤੇ ਪਹਿਨਣ ਦਾ ਧਿਆਨ ਰੱਖਣਾ, ਰਹਿਣ ਲਈ ਇੱਕ ਮਕਾਨ ਦੀ ਜ਼ਰੂਰਤ ਹੈ। ਇਹ ਇੱਕ ਸਾਦਾ ਜਿਹਾ ਜੀਵਨ ਸਤਿਗੁਰੂ ਜੀ ਨੇ ਜੀਵਨ ਨੂੰ ਦਿੱਤਾ। ਪਰ ਇਸ ਤੋਂ ਇਲਾਵਾ ਬਾਕੀ ਸਾਰੇ ਝੰਜਟ ਜੋ ਹਨ, ਇਸ ਤੋਂ ਅੱਗੇ ਜਿਵੇਂ ਜਿਵੇਂ ਮਨੁੱਖ ਆਪਣੀਆਂ ਸਹੂਲਤਾਂ ਵਧਾਉਂਦਾ ਹੈ, ਉਵੇਂ ਉਵੇਂ ਦੁਖੀ ਹੁੰਦਾ ਜਾਂਦਾ ਹੈ। ਮਨੁੱਖ ਦੀ ਅਕਾਲ ਮਿਰਤੂ ਉਦੋਂ ਹੁੰਦੀ ਹੈ ਜਦੋਂ ਉਹ ਆਪਣੇ ਰਸਤੇ ਤੋਂ ਭਟਕ ਜਾਂਦਾ ਹੈ। ਸਾਡੀ ਅਕਾਲ ਮਿਰਤੂ ਉਦੋਂ ਹੁੰਦੀ ਹੈ ਜਦੋਂ ਅਸੀਂ ਆਪ ਮੁਹਾਰੇ ਹੋ ਕੇ ਗਲਤੀਆਂ ਕਰਦੇ ਹਾਂ ਅਤੇ ਸਮੇਂ ਤੋਂ ਪਹਿਲਾਂ ਆਈ ਮੌਤ ਨੂੰ ਹੀ ਅਕਾਲ ਮਿਰਤੂ ਆਖਿਆ ਜਾਂਦਾ ਹੈ। ਜਿਵੇਂ ਕਿ ਹੰਕਾਰਿਆ ਮਨੁੱਖ ਲੋਕਾਂ ਨੂੰ ਦੁਖੀ ਕਰਦਾ ਹੈ, ਲੋਕਾਂ ਦੀ ਮਾਰ ਕੁਟਾਈ ਕਰਨੀ, ਲੋਕਾਂ ਦੀ ਜਾਇਦਾਦ ਖੋਹਣੀ, ਇਹ ਅਕਾਲ ਮਿਰਤੂ ਦਾ ਕਾਰਨ ਹੁੰਦਾ ਹੈ। ਇਸ ਤਰ੍ਹਾਂ ਫੇਰ ਪਾਪੀ को मारने के लिए उसके पाप ही महाबली होते हैं। ਐਸੇ ਹੰਕਾਰੀ ਬੰਦੇ ਦੀ ਮੌਤ ਜਲਦੀ ਆ ਜਾਂਦੀ ਹੈ ਜਾਂ ਫਿਰ ਉਹ ਕੁਦਰਤ ਦੀ ਮਾਰ ਨਾਲ ਸਮਾਜਿਕ ਮੌਤ ਮਰ ਜਾਂਦਾ ਹੈ, ਯਾਨੀ ਕਿ ਉਹ ਜਿਉਂਦੇ ਜੀ ਹੀ ਸਮਾਜ ਵਿੱਚ ਆਪਣਾ ਮਾਣ ਸਨਮਾਨ ਗਵਾ ਲੈਂਦਾ ਹੈ ਅਤੇ ਸਾਰੀ ਜ਼ਿੰਦਗੀ ਸੁੱਖਾਂ ਤੋਂ ਬਿਨਾਂ ਇੱਕ ਜਲੀਲ ਜਿਹੀ ਜ਼ਿੰਦਗੀ ਕੱਟਦਾ ਹੈ। ਇਹ ਵੀ ਅਕਾਲ ਮੌਤ ਹੀ ਹੁੰਦੀ ਹੈ ਇੱਕ ਤਰੀਕੇ ਦੀ, ਪਰਮਾਤਮਾ ਵੱਲੋਂ ਮਾਰ ਦਿੱਤੀ ਗਈ ਹੈ, ਪਰਮਾਤਮਾ ਵੱਲੋਂ ਦਿੱਤੀ ਗਈ ਮਾਰ, ਜੋ ਮਨੁੱਖ ਆਪਦੀਆਂ ਅੱਖਾਂ ਨਾਲ ਆਪਣੀ ਹੀ ਜਲੀਲਤਾ ਦੇਖਦਾ ਹੈ। ਅਸੀਂ ਜ਼ਿੰਦਗੀ ਦੇ ਨਿਯਮ ਕਈ ਤਰੀਕਿਆਂ ਨਾਲ ਭੰਗ ਕਰਦੇ ਹਾਂ, ਜਿਵੇਂ ਕੋਈ ਵੀ ਨਸ਼ਾ ਕਰਕੇ ਪਰਿਵਾਰ ਨੂੰ ਤੰਗ ਕਰਦੇ ਹਾਂ, ਮਾੜੇ ਤੇ ਕਮਜ਼ੋਰ ਬੰਦੇ ਉੱਤੇ ਜ਼ੁਲਮ ਕਰਦੇ ਹਾਂ, ਜਿਵੇਂ ਚੰਗੇ ਮਨੁੱਖ ਹੋਣ ਦਾ ਦਿਖਾਵਾ ਕਰਦੇ ਹਾਂ ਪਰ ਦਿਲ ਦੇ ਖੋਟੇ ਹੁੰਦੇ ਹਾਂ, ਜਿਵੇਂ ਅੰਮ੍ਰਿਤਧਾਰੀ ਹੋ ਕੇ ਕਈ ਔਗਣ ਕਰਦੇ ਹਾਂ, ਸਵੇਰੇ ਉੱਠ ਕੇ ਇਸ਼ਨਾਨ ਨਹੀਂ ਕਰਦੇ, ਨਿਤਨੇਮ ਨਹੀਂ ਕਰਦੇ, ਨਸ਼ਿਆਂ ਦੀ ਵਰਤੋਂ ਕਰਦੇ ਹਾਂ। ਜਿਵੇਂ ਗ੍ਰਸਤ ਕਰਨ ਤੋਂ ਬਾਅਦ ਬਿਨਾਂ ਇਸ਼ਨਾਨ ਕੀਤਿਆਂ ਲੰਬੀ ਟਰੈਵਲ ਉੱਤੇ ਨਿਕਲ ਜਾਂਦੇ ਆ ਅਤੇ ਫਿਰ ਅਚਾਨਕ ਹੀ ਕਿਸੇ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ ਅਤੇ ਸਾਡੀ ਮੌਤ ਹੋ ਜਾਂਦੀ ਹੈ। ਇਸ ਨੂੰ ਵੀ ਅਕਾਲ ਮੌਤ ਆਖਦੇ ਹਨ। ਇਸ ਦਾ ਪ੍ਰਤੱਖ ਪ੍ਰਮਾਣ ਪ੍ਰਿਥਵੀ ਰਾਜ ਚੌਹਾਨ ਹੈ, ਜਿਸ ਨੇ ਮੈਦਾਨੇ ਜੰਗ ਜਾਣ ਤੋਂ ਪਹਿਲਾਂ ਆਪਣੀ ਇਸਤਰੀ ਦਾ ਸੰਗ ਕੀਤਾ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਦੁਸ਼ਮਣ ਨੇ ਉਸ ਨੂੰ ਬਹੁਤ ਭਿਆਨਕ ਮੌਤ ਦਿੱਤੀ। ਸੰਗਤ ਜੀ, ਜਦੋਂ ਕੋਈ ਲੜਾਈ ਝਗੜਿਆਂ ਕਾਰਨ ਮਰਦਾ ਹੈ, ਲੜਾਈ ਝਗੜੇ ਕਰਕੇ ਮਰਦਾ ਹੈ ਜਾਂ ਨਸ਼ਿਆਂ ਕਰਕੇ ਮਰਦਾ ਹੈ ਜਾਂ ਫਿਰ ਗੈਂਗਬਾਜ਼ੀ ਅਤੇ ਪਾਰਟੀਬਾਜ਼ੀ ਵਿੱਚ ਮਾਰਿਆ ਜਾਂਦਾ ਹੈ, ਤਾਂ ਤੁਸੀਂ ਪ੍ਰਮਾਤਮਾ ਨੂੰ ਦੋਸ਼ ਨਾ ਦਿਆ ਕਰੋ। ਇਹ ਮੌਤ ਉਹਨਾਂ ਦੀਆਂ ਆਪਣੀਆਂ ਗਲਤੀਆਂ ਕਰਕੇ ਆਉਂਦੀ ਹੈ। ਇਸ ਨੂੰ ਹੀ ਅਕਾਲ ਮਿਰਤੂ ਆਖਦੇ ਹਾਂ, ਜੋ ਮੌਤ ਗਲਤ ਰਸਤਾ ਅਪਣਾਉਣ ਕਰਕੇ ਆਉਂਦੀ ਹੈ। ਬਸ ਸੰਗਤ ਜੀ, ਅਕਾਲ ਮਿਰਤੂ ਜਿਹੜੀ ਕਾਲ ਮਿਰਤੂ ਹੈ, ਉਹ ਆਪਣੀ ਉਮਰ ਭੋਗਣ ਤੋਂ ਬਾਅਦ ਆਉਂਦੀ ਹੈ, ਯਾਨੀ ਕਿ ਜ਼ਿੰਦਗੀ ਦਾ ਪੂਰਾ ਸਮਾਂ ਭੋਗ ਕੇ ਮਰਨ ਵਾਲੇ ਨੂੰ ਕਾਲ ਮਿਰਤੂ ਦੇ ਵਸ ਹੋ ਗਿਆ ਆਖ ਦਿੰਦੇ ਆ। ਅਤੇ ਅਕਾਲ ਮਿਰਤੂ ਸਾਡੀਆਂ ਗਲਤੀਆਂ ਕਾਰਨ ਆਉਂਦੀ ਹੈ। ਜਿਵੇਂ ਅਸੀਂ ਆਖ ਦਿੰਦੇ ਹਾਂ ਕਿ ਕੀ ਕਰੀਏ, ਇਸ ਨੇ ਰਸਤਾ ਹੀ ਗਲਤ ਫੜ ਲਿਆ ਸੀ। ਪਰ ਸੰਗਤ ਜੀ, ਯਾਦ ਰੱਖਿਓ, ਰੱਬ ਵੱਲੋਂ ਦਿੱਤੀ ਗਈ ਸਜ਼ਾਏ ਮੌਤ ਵਾਲਿਆਂ ਦੀ ਗਤੀ ਨਹੀਂ ਹੁੰਦੀ। ਉਹ ਵੀ ਅਵਗਤ ਹੋ ਜਾਂਦੇ ਹਨ ਅਤੇ ਬਿਨਾਂ ਸਰੀਰ ਤੋਂ ਸੁੰਨੀਆਂ ਥਾਵਾਂ ਉੱਤੇ ਭਟਕਦੇ ਰਹਿੰਦੇ ਆ, ਜਿਨ੍ਹਾਂ ਨੂੰ ਤੁਸੀਂ ਸ਼ਹੀਦ ਕਹਿ ਕੇ ਸਾਰੀ ਉਮਰ ਪੂਜਦੇ ਰਹਿੰਦੇ ਹੋ। ਉਹ ਅਵਗਤ ਰੂਹਾਂ ਹੀ ਹੁੰਦੀਆਂ ਹਨ ਜਿਨ੍ਹਾਂ ਦੀ ਤੁਸੀਂ ਪੂਜਾ ਕਰਦੇ ਹੋ। ਉਹ ਤੁਹਾਡੇ ਚਾਚੇ ਤਾਏ ਅਤੇ ਦਾਦੇ ਪੜਦਾਦੇ ਹੀ ਹੁੰਦੇ ਹਨ। ਉਹਨਾਂ ਦੀ ਗਤੀ ਨਹੀਂ ਹੋਈ ਹੁੰਦੀ ਅਤੇ ਵਿਚਾਰੇ ਭੁੱਖੇ ਪਿਆਸੇ ਤੁਹਾਡੇ ਸੁਪਨਿਆਂ ਵਿੱਚ ਆ ਕੇ ਤੁਹਾਡੇ ਕੋਲੋਂ ਦੁੱਧ, ਲੱਸੀ ਜਾਂ ਪਾਣੀ ਮੰਗਦੇ ਆ, ਤਾਂ ਤੁਸੀਂ ਉਹਨਾਂ ਦੀ ਮਟੀ ਜਾਂ ਕਬਰ ਬਣਾ ਕੇ ਲੱਸੀ ਪਾਉਣ ਲੱਗ ਜਾਂਦੇ ਹੋ ਅਤੇ ਸ਼ਹੀਦ ਬਾਬਾ ਬਣਾ ਦਿੰਦੇ ਹੋ। ਫੇਰ ਉਹ ਵਿਚਾਰੇ ਆਪਣੀ ਗਤੀ ਲਈ ਤੜਫਦੇ ਹੀ ਰਹਿ ਜਾਂਦੇ ਆ। ਅਸੀਂ ਤਾਂ ਇੰਨੇ ਢੀਠ ਹਾਂ ਕਿ ਉਹਨਾਂ ਮਰਿਆਂ ਹੋਇਆਂ ਕੋਲੋਂ ਵੀ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਲੱਗ ਜਾਂਦੇ ਆ। ਸੰਗਤ ਜੀ, ਹੋਰ ਤਾਂ ਹੋਰ, ਤੁਸੀਂ ਤਾਂ ਮਰਿਆਂ ਹੋਇਆਂ ਬੰਦਿਆਂ ਨੂੰ ਨਹੀਂ ਬਖਸ਼ਦੇ, ਮੇਰੇ ਵਰਗੇ ਜਿਉਂਦੇ ਜਾਗਦੇ ਮਨੁੱਖ ਦਾ ਤਾਂ ਕੀ ਲਿਹਾਜ਼ ਕਰਨਾ ਤੁਸੀਂ। ਭਾਵੇਂ ਬਿਮਾਰ ਹੋਈਏ ਤੇ ਭਾਵੇਂ ਰਾਜੀ ਹੋਈਏ, ਤੁਸੀਂ ਤਾਂ ਆਪਣੀਆਂ ਮੰਗਾਂ ਮੰਗੀ ਹੀ ਜਾਣੀਆਂ। ਤੁਹਾਨੂੰ ਤਾਂ ਆਪਣੇ ਕੰਮ ਤੱਕ ਹੀ ਮਤਲਬ ਹੁੰਦਾ ਹੈ। ਸੋ ਸੰਗਤ ਜੀ, ਅਕਾਲ ਦੀ ਨਾਰਾਜ਼ਗੀ ਤੋਂ ਬਚਣ ਵਾਸਤੇ ਯਜੁਰਵੇਦ ਦੇ ਸੂਖਸ਼ਮ ਰੂਪ ਗ੍ਰੰਥ ਤੰਤਰ ਸ਼ਾਸਤਰ ਵਿੱਚ ਇੱਕ ਮੰਤਰ ਲਿਖਿਆ, ਜਿਸ ਮੰਤਰ ਦੇ ਜਪਣ ਨਾਲ ਮਨੁੱਖ ਨੂੰ ਅਕਾਲ ਮਿਰਤੂ ਨਹੀਂ ਆਉਂਦੀ। ਉਹ ਮੰਤਰ ਇਸ ਤਰ੍ਹਾਂ: ਓਮ ਤ੍ਰਯੰਬਕੰ ਯਜਾਮਹੰ ਸੁਗੰਧ ਪੁਸ਼ਟਵਰਧਨਮ ਉਰਵਾਰੁਕਮਿਵ ਬੰਧਨਾਨ ਮਿਰਤਿਉ ਮੂਰਸ਼ਮਯ ਮਰਤਾਤਿਆ। ਸੰਗਤ ਜੀ, ਇਹ ਯਜੁਰਵੇਦ ਦਾ ਮੰਤਰ ਹੈ। ਯਜੁਰਵੇਦ ਦੇ ਅਧਿਆਏ 3 ਦਾ 60ਵਾਂ ਮੰਤਰ ਹੈ।
ਪਰ ਸੰਗਤ ਜੀ, ਹੁਣ ਆਪਾਂ ਕਹਿ ਤਾਂ ਦਿੱਤਾ ਕਿ ਇਸ ਮੰਤਰ ਦਾ ਜਾਪ ਕਰਨ ਨਾਲ ਅਕਾਲ ਮਿਰਤੂ ਨਹੀਂ ਆਉਂਦੀ, ਪਰ ਤੁਸੀਂ ਇਹ ਨਾ ਸਮਝ ਲੈਣਾ ਕਿ ਇਸ ਮੰਤਰ ਦਾ ਜਾਪ ਕਰਨ ਤੋਂ ਬਾਅਦ ਤੁਸੀਂ ਜੋ ਮਰਜ਼ੀ ਕਰੀ ਜਾਓ। ਹੁਣ ਸਾਡੇ ਨਾਲ ਕਿਹੜਾ ਪਰਮਾਤਮਾ ਨੇ ਨਾਰਾਜ਼ ਹੋਣਾ? ਹੁਣ ਭਾਵੇਂ ਸ਼ਰਾਬ ਪੀ ਕੇ ਕਾਰ ਚਲਾਓ ਤੇ ਭਾਵੇਂ ਬੰਦੇ ਮਾਰ ਦਿਓ ਤੇ ਭਾਵੇਂ ਗਾਲਾਂ ਦੁੱਪੜ ਦੇਈ ਜਾਓ, ਪਰ ਅਸਲ ਵਿੱਚ ਇਸ ਮੰਤਰ ਨੂੰ ਪੜ੍ਹਨ ਦਾ ਇਹੋ ਫਾਇਦਾ ਹੁੰਦਾ ਹੈ ਕਿ ਪੜ੍ਹਦਿਆਂ ਪੜ੍ਹਦਿਆਂ ਬੰਦੇ ਦੇ ਔਗਣ ਆਪਣੇ ਆਪ ਹੀ ਛੁੱਟ ਜਾਂਦੇ ਆ ਅਤੇ ਫੇਰ ਉਹ ਕਦੇ ਐਸੀ ਗਲਤੀ ਕਰਦਾ ਹੀ ਨਹੀਂ ਕਿ ਪਰਮਾਤਮਾ ਉਸ ਉੱਤੇ ਨਾਰਾਜ਼ ਹੋ ਜਾਣਾ। ਪਰ ਜੇ ਤੁਸੀਂ ਪਾਠ ਕਰਦਿਆਂ ਤੁਹਾਡੇ ਵਿੱਚ ਤਬਦੀਲੀ ਨਹੀਂ ਆਈ, ਜੇ ਪਾਠ ਕਰਦਿਆਂ ਭਾਵੇਂ ਮੰਤਰ ਦਾ ਕਰੋ ਭਾਵੇਂ ਗੁਰਬਾਣੀ ਦਾ ਕਰੋ, ਪਰ ਜੇ ਪਾਠ ਕਰਦਿਆਂ ਕਰਦਿਆਂ ਤੁਹਾਡੇ ਵਿੱਚ ਤਬਦੀਲੀ ਨਹੀਂ ਆਈ, ਤਾਂ ਆਪਣੀਆਂ ਆਦਤਾਂ ਤੁਸੀਂ ਨਹੀਂ ਛੱਡੀਆਂ, ਤਾਂ ਤੁਹਾਡੇ ਵਰਗਾ ਢੀਠ ਬੰਦਾ ਦੁਨੀਆ ਤੇ ਹੋਰ ਕੋਈ ਹੋ ਹੀ ਨਹੀਂ ਸਕਦਾ। ਫਿਰ ਤੁਸੀਂ ਭੁੱਲ ਜਾਓ ਕਿ ਅੱਗੇ ਜਾ ਕੇ ਸਾਡਾ ਕੁਝ ਸਵਰਨ ਵਾਲਾ ਹੈ। ਫਿਰ ਤਾਂ ਉਹੀ ਗੱਲ ਹੈ, ਫਿਰ ਤਾਂ ਪੱਥਰ ਪਾਣੀ ਰੱਖੀਐ ਮਨ ਹਠ ਨਾ ਭਿੱਜੈ ਵਾਲੀ ਗੱਲ ਹੋ ਜਾਣੀ ਆ। ਪਰ ਸੰਗਤ ਜੀ, ਇਹ ਮੰਤਰ ਤਾਂ ਉਹਨਾਂ ਨੂੰ ਹੀ ਸੁਹਾਂਡਣਾ ਰਵੇ ਜੋ ਇਸ ਦੇ ਪੜ੍ਹਨ ਵਾਲੇ ਜਾਂ ਇਸ ਦੇ ਪੜ੍ਹਨ ਦੇ ਯੋਗ ਹਨ ਅਤੇ ਵੇਦਾਂ ਦੇ ਮੰਤਰਾਂ ਨੂੰ ਪੜ੍ਹਨ ਵਾਲੇ ਧਰਮ ਵਿੱਚ ਪੈਦਾ ਹੋਏ ਹਨ। ਪਰ ਅਸੀਂ ਤਾਂ ਗੁਰਬਾਣੀ ਪੜ੍ਹਨ ਵਾਲੇ ਧਰਮ ਵਿੱਚ ਪੈਦਾ ਹੋਏ ਹਾਂ, ਪਰ ਸਾਨੂੰ ਤਾਂ ਇਸ ਮੰਤਰ ਦਾ ਸੂਖਸ਼ਮ ਰੂਪ ਗੁਰਬਾਣੀ ਵਿੱਚ ਸਤਿਗੁਰਾਂ ਨੇ ਇਸ ਪ੍ਰਕਾਰ ਦਿੱਤਾ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਸਾਹਸ ਕਿਰਤੀ ਦਾ 29ਵਾਂ ਸ਼ਲੋਕ ਹੈ। ਸੈਨਾ ਸਾਧ ਸਮੂਹ ਸੂਰ ਅਜਿਤੰ ਸਨਾਹੰ ਤਨ ਨਿਮਰਤਾ ਆਵਦਹਿ ਗੁਣ ਗੋਬਿੰਦ ਰਮਣੰ ਗੁਰ ਓਟ ਗੁਰ ਸ਼ਬਦ ਕਰ ਚਰਮਣ ਹੈ। ਆਰੂੜ ਤੇ ਅਸਵ ਰਥ ਨਾਗ ਹੈ ਭੁਜੰਤੇ ਪ੍ਰਭ ਮਾਰਗ ਹੈ। ਵਿਚਰਤੇ ਨਿਰਭਯੰ ਸਤਰ ਸੈਨਾ ਧਾਇੰਤੇ ਗੋਪਾਲ ਕੀਰਤਨ ਹੈ। ਜਿਤ ਤੇ ਬਿਸਵ ਸੰਸਾਰ ਹੈ ਨਾਨਕ ਵਸਿ ਕਰੋਤ ਪੰਚ ਤਸਕਰ ਹੈ। ਸੰਗਤ ਜੀ, ਇਹਨਾਂ ਮੰਤਰਾਂ ਦੇ ਜਾਂ ਗੁਰਬਾਣੀ ਸ਼ਬਦ ਦੇ ਜਾਪ ਹੀਲੇ ਬੜੇ ਕਠਨ ਅਤੇ ਔਖੇ ਹੁੰਦੇ ਆ ਅਤੇ ਜਾਪ ਕਰਨ ਵਿੱਚ ਬਹੁਤ ਕਠਿਨਾਈਆਂ ਆਉਂਦੀਆਂ।
ਇਸ ਦੀ ਜਾਪ ਵਿਧੀ ਕਰਨ ਵਾਲਾ ਮਨੁੱਖ ਅਕਾਲ ਮਿਰਤੂ ਉੱਤੇ ਜਿੱਤ ਪ੍ਰਾਪਤ ਕਰ ਲੈਂਦਾ ਹੈ। ਐਸੇ ਮਨੁੱਖ ਨੂੰ ਯਜੁਰਵੇਦ ਜਾਂ ਤੰਤਰ ਸ਼ਾਸਤਰ ਵਿੱਚ ਮਿਰਤੁੰਜੈ ਆਖਿਆ ਜਾਂਦਾ ਹੈ। ਸੰਗਤ ਜੀ, ਪ੍ਰਾਚੀਨ ਗੁਰਬਾਣੀ ਪਾਠ ਦਰਸ਼ਨ ਗ੍ਰੰਥ ਵਿੱਚ ਲਿਖਿਆ ਹੈ ਕਿ ਜਿਸ ਕਮਰੇ ਵਿੱਚ ਮਨੁੱਖ ਨੇ ਆਪਣੇ ਪ੍ਰਾਣ ਤਿਆਗੇ ਹੋਣ, ਜਿਸ ਕਮਰੇ ਵਿੱਚ ਮਨੁੱਖ ਨੇ ਆਪਣੇ ਪ੍ਰਾਣ ਤਿਆਗੇ ਹੋਣ, ਉਸ ਕਮਰੇ ਵਿੱਚ ਪਹਿਲਾਂ ਸਹਸਕ੍ਰਿਤੀ ਦੀ ਬਾਣੀ ਦਾ ਪਾਠ ਅਤੇ ਜੈਤਸਰੀ ਦੀ ਵਾਰ ਦਾ ਪਾਠ ਕਰਨਾ ਚਾਹੀਦਾ। ਫਿਰ ਉਸੇ ਕਮਰੇ ਵਿੱਚ 10 ਦਿਨਾਂ ਦਾ ਸਹਿਜ ਪਾਠ ਕਰਾਉਣਾ ਚਾਹੀਦਾ ਅਤੇ ਹਰ ਰੋਜ਼ ਸਵੇਰੇ ਜੈਤਸਰੀ ਦੇ ਵਾਰ ਦੇ 2 ਸ਼ਲੋਕਾਂ ਦੀ ਕਥਾ ਕਰਨੀ ਹੈ ਅਤੇ ਸਹਸਕ੍ਰਿਤੀ ਦੇ 6 ਸ਼ਲੋਕਾਂ ਦੀ ਕਥਾ ਕਰਨੀ ਹੈ। ਇਸ ਤਰ੍ਹਾਂ 10 ਦਿਨਾਂ ਬਾਅਦ ਦੁਸਹਿਰੇ ਦਾ ਭੋਗ ਪਾ ਦੇਣਾ। ਜੇ ਜੀਵ ਦੇ ਪ੍ਰਾਣ ਹਸਪਤਾਲ ਵਿੱਚ ਨਿਕਲੇ ਹੋਣ ਜਾਂ ਹੋਰ ਦੂਰ ਕਿਤੇ ਨਿਕਲੇ ਹੋਣ, ਤਾਂ ਉਸ ਦੇ ਅੰਤਮ ਸੰਸਕਾਰ ਤੋਂ ਬਾਅਦ ਜਦੋਂ ਅਸੀਂ ਉਸ ਦੇ ਫੁੱਲ ਚੁਗਦੇ ਹਾਂ, ਤਾਂ ਫੁੱਲ ਚੁਗਣ ਲੱਗਿਆਂ ਵਡਹੰਸ ਦੀ ਵਾਰ ਦਾ ਪਾਠ ਕਰੋ, ਜੈਤਸਰੀ ਦੀ ਵਾਰ ਦਾ ਪਾਠ ਕਰੋ, ਸਹਸਕ੍ਰਿਤੀ ਦੀ ਪੂਰੀ ਬਾਣੀ ਦਾ ਪਾਠ ਕਰੋ। ਇਹ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਪ੍ਰਾਣੀ ਦੀ ਆਤਮਾ ਭਟਕਦੀ ਅਤੇ ਅਵਗਤ ਨਹੀਂ ਹੁੰਦੀਗੀ। ਇਸ ਤਰ੍ਹਾਂ ਕਰਨ ਨਾਲ ਪੁਰਾਣਾਂ ਦੇ ਫਲ ਮਹਾਤਮ ਨਾਲੋਂ ਵੀ ਜ਼ਿਆਦਾ ਫਲ ਮਹਾਤਮ ਮਿਲਦਾ ਹੈ। ਪਰ ਸੰਗਤ ਜੀ, ਜੇ ਅਣਜਾਣੇ ਵਸ ਅਸੀਂ ਪ੍ਰਾਣੀ ਦੇ ਮਰਨ ਸਮੇਂ ਇਸ ਤਰ੍ਹਾਂ ਨਾ ਕਰ ਸਕੀਏ ਅਤੇ ਸਾਨੂੰ ਬਾਅਦ ਵਿੱਚ ਪਤਾ ਲੱਗੇ ਕਿ ਸਾਡਾ ਫਲਾਣਾ ਅਵਗਤ ਹੋ ਗਿਆ, ਭਟਕਦਾ ਫਿਰਦਾ, ਤਾਂ ਫਿਰ ਤੁਹਾਨੂੰ ਪਹਿੇਵੇ ਜਾਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਪਣੇ ਘਰ ਵਿੱਚ ਵਿਧੀ ਪੂਰਵਕ 11 ਦਿਨਾਂ ਦਾ ਸਹਿਜ ਪਾਠ ਕਰਵਾਓ ਅਤੇ ਹਰ ਰੋਜ਼ ਸ਼ਾਮ ਨੂੰ ਜੈਤਸਰੀ ਦੀ ਵਾਰ ਦੇ 2 ਸ਼ਲੋਕਾਂ ਦੀ ਕਥਾ ਕਰੋ ਅਤੇ 11ਵੇਂ ਦਿਨ ਭੋਗ ਪਾ ਕੇ ਸੰਗਤ ਨੂੰ ਲੰਗਰ ਛਕਾਓ ਜਾਂ ਫਿਰ ਸਿੱਖਾਂ ਨੂੰ ਪ੍ਰਸ਼ਾਦਾ ਛਕਾਓ ਅਤੇ ਬਸਤਰ ਅਰਪਣ ਕਰੋ। ਇਸ ਤਰ੍ਹਾਂ ਕਰਨ ਨਾਲ ਪਿੱਤਰਾਂ ਦਾ ਉਧਾਰ ਹੋ ਜਾਂਦਾ ਹੈ। ਸੰਗਤ ਜੀ, ਪਰ ਗੁਰਸਿੱਖਾਂ ਨੂੰ ਮੰਤਰਾਂ ਜੰਤਰਾਂ ਵਾਲੀਆਂ ਵਿਧੀਆਂ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਉਹ ਤਾਂ ਬਸ ਵਿਧੀ ਪੂਰਵਕ ਸੰਪੂਰਨ ਬਾਣੀ ਦੇ ਪਾਠ ਕਰਾਉਂਦੇ ਆ।
ਸਿੱਖ ਤਾਂ ਗੁਰਬਾਣੀ ਨਾਲ ਪਿਆਰ ਪਾ ਕੇ ਸੁਤੇ ਸਿੱਧੀ ਹੀ ਸਾਰਾ ਕੁਝ ਪ੍ਰਾਪਤ ਕਰ ਲੈਂਦਾ। ਨਾ ਤਾਂ ਉਹਨਾਂ ਨੂੰ ਅਵਗਤ ਹੋਣ ਦਾ ਡਰ ਹੁੰਦਾ ਜਿਨ੍ਹਾਂ ਦਾ ਗੁਰਬਾਣੀ ਨਾਲ ਪਿਆਰ ਹੁੰਦਾ, ਤੇ ਨਾ ਹੀ ਉਹਨਾਂ ਨੂੰ ਮਰ ਜਾਣ ਦਾ ਡਰ ਹੁੰਦਾ। ਜਿਵੇਂ ਕਿ ਬਾਬਾ ਦੀਪ ਸਿੰਘ ਜੀ ਸ਼ਹੀਦ, ਭਾਈ ਮਨੀ ਸਿੰਘ ਜੀ ਸ਼ਹੀਦ, ਭਾਈ ਤਾਰੂ ਸਿੰਘ ਜੀ ਸ਼ਹੀਦ, ਇਹਨਾਂ ਸਾਰੇ ਸਿੰਘਾਂ ਨੇ ਆਪਣੀ ਮਰਜ਼ੀ ਨਾਲ ਮੌਤ ਨੂੰ ਆਪਣੇ ਨੇੜੇ ਆਉਣ ਦਿੱਤਾ ਸੀ। ਜਿੰਨਾ ਚਿਰ ਇਹਨਾਂ ਸਿੰਘਾਂ ਨੇ ਨਹੀਂ ਚਾਹਿਆ, ਓਨਾ ਚਿਰ ਮੌਤ ਦੂਰ ਹੀ ਖੜੀ ਰਹੀ। ਇਸ ਨੂੰ ਕਹਿੰਦੇ ਆ ਸੂਰਮਿਆਂ ਦੀ ਮੌਤ, ਬਹਾਦਰਾਂ ਦੀ ਮੌਤ। ਸੂਰਮੇ ਲੋਕ ਆਪਣੀ ਮਰਜ਼ੀ ਨਾਲ ਜਿਉਂਦੇ ਹਨ ਅਤੇ ਆਪਣੀ ਮਰਜ਼ੀ ਨਾਲ ਹੀ ਇਸ ਦੁਨੀਆ ਤੋਂ ਰੁਖਸਤ ਹੁੰਦੇ ਆ। ਸ਼ਹੀਦ ਸਿੰਘਾਂ ਨੂੰ ਕਾਲ ਮੌਤ ਨਹੀਂ ਆਉਂਦੀ ਅਤੇ ਨਾ ਹੀ ਉਹਨਾਂ ਨੂੰ ਅਕਾਲ ਮੌਤ ਆਉਂਦੀ ਹੈ। ਉਹਨਾਂ ਦੀ ਮੌਤ ਤਾਂ ਉਹਨਾਂ ਦੀ ਮਰਜ਼ੀ ਮੁਤਾਬਕ ਹੀ ਆਉਂਦੀ ਹੈ। ਸੋ ਸੰਗਤ ਜੀ, ਅਕਾਲ ਮਿਰਤੂ ਤੋਂ ਬਚਣਾ ਹੈ ਤਾਂ ਅਕਾਲ ਪੁਰਖ ਦੇ ਨਿਯਮਾਂ ਨੂੰ ਭੰਗ ਨਾ ਕਰਿਆ ਕਰੋ, ਆਪਣੇ ਜੀਵਨ ਦੇ ਨਿਯਮਾਂ ਨੂੰ ਭੰਗ ਨਾ ਕਰਿਆ ਕਰੋ। ਨਹੀਂ ਤਾਂ ਇਸ ਤਰ੍ਹਾਂ ਕਰਨ ਨਾਲ ਇਹ ਰੂਹ ਨਾ ਘਰ ਦੀ ਰਹਿੰਦੀ ਹੈ ਤੇ ਨਾ ਘਾਟ ਦੀ ਰਹਿੰਦੀ ਹੈ, ਅੱਧ ਵਿਚਾਲੇ ਹੀ ਰਹਿ ਜਾਂਦੀ ਹੈ। ਸੋ ਸੰਗਤ ਜੀ, ਇਸ ਤਰ੍ਹਾਂ ਜੋ ਅਕਾਲ ਮਿਰਤੂ ਹੈ ਉਹ ਸਾਡੇ ਸਾਰੇ ਪਰਿਵਾਰ ਵਿੱਚ ਸੋਗ ਵਰਤਾ ਜਾਂਦੀ ਹੈ, ਕਿਉਂਕਿ ਉਹ ਅਣਆਈ ਮੌਤ ਹੁੰਦੀ ਹੈ। ਸਾਡੀਆਂ ਗਲਤੀਆਂ ਕਰਕੇ ਇਹ ਮੌਤ ਆਈ ਹੁੰਦੀ ਹੈ। ਜਿਹੜੀ ਕਾਲ ਮਿਰਤੂ ਹੁੰਦੀ ਹੈ ਉਹ ਸਾਡੇ ਪਰਿਵਾਰ 'ਚ ਸੋਗ ਨਹੀਂ ਵਰਤਾਉਂਦੀ, ਕਿਉਂਕਿ ਕੋਈ 70 ਸਾਲ ਦਾ ਹੋ ਕੇ ਮਰਿਆ, ਕੋਈ 90 ਸਾਲ ਦਾ, ਕੋਈ 100 ਦਾ, ਕੋਈ 80 ਦਾ, ਆਪਣੀ ਪੂਰੀ ਜ਼ਿੰਦਗੀ ਭੋਗ ਕੇ ਮਰਦਾ ਤੇ ਉਹਦੇ ਵਿੱਚ ਪਰਿਵਾਰ ਨੂੰ ਸੋਗ ਘੱਟ ਹੁੰਦਾ। ਜਾਣ ਦਾ ਤਾਂ ਸੋਗ ਹੁੰਦਾ ਹੀ ਹੈ, ਜੀਵ ਭਾਵੇਂ ਦੀ 200 ਸਾਲ ਜਿਵੇਂ, ਪਰ ਪਰਿਵਾਰ ਤਾਂ ਫਿਰ ਵੀ ਸੋਗ ਹੀ ਮਨਾਉਂਦਾ ਹੈ। ਪਰ ਉਹ ਸੋਗ ਉਹ ਨਹੀਂ ਹੁੰਦਾ ਜਿਹੜਾ ਸੋਗ ਤੇ ਸੰਨਾਟਾ ਸਾਡੇ ਘਰਾਂ ਦੇ ਵਿੱਚ ਜਾਂ ਕਿਤੇ ਨੌਜਵਾਨ ਦੀ ਮੌਤ ਹੋਈ, ਅਚਾਨਕ ਮੌਤ ਹੋਈ, ਖੁਸ਼ੀਆਂ ਕਰਦਿਆਂ ਕਰਦਿਆਂ ਅਚਾਨਕ ਹੀ ਰੋਣੇ ਪੈ ਜਾਂਦੇ ਆ। ਇਹੋ ਜਿਹੀਆਂ ਮੌਤਾਂ ਜਦੋਂ ਹੁੰਦੀਆਂ ਨਾ, ਸਾਨੂੰ ਪਤਾ ਨਹੀਂ ਲੱਗਦਾ, ਪਰ ਸਾਡੀਆਂ ਗਲਤੀਆਂ ਕਾਰਨ ਕਰਕੇ ਹੀ ਹੁੰਦੀਆਂ।
ਤਾਂ ਇਸ ਬਾਰੇ ਪਰਮਾਤਮਾ ਜੀ ਕਹਿੰਦੇ ਆ, ਅਨਕ ਜਤਨ ਕਰ ਕਾਲ ਸੰਤਾਏ, ਮਰਨ ਲਖਾਏ ਮੰਡਲ ਮੇ ਆਏ। ਪਰ ਮਨੁੱਖ ਦੇ ਆਪਣੇ ਵੱਸ ਵੀ ਹੈ ਕਿ ਉਹ ਜੇ ਚੰਗੇ ਕਰਮ ਕਰੂਗਾ ਤਾਂ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਭੋਗ ਕੇ ਸੰਸਾਰ ਤੋਂ ਜਾਂਦਾ। ਮਨੁੱਖ ਖੁਸ਼ੀਆਂ ਨਾਲ ਜਾਂਦਾ, ਦੋਹਤਰੇ ਪੋਤਰੇ ਦੇਖ ਕੇ ਜਾਂਦਾ, ਖੇੜਿਆਂ ਦੇ ਵਿੱਚ ਜਾਂਦਾ, ਭਰਿਆ ਭਰਿਆ ਘਰ ਛੱਡ ਕੇ ਜਾਂਦਾ। ਪਰ ਜੇ ਅਸੀਂ ਜਿਹੜੀਆਂ ਗਲਤੀਆਂ ਕਰਦੇ ਹਾਂ, ਨਸ਼ਿਆਂ ਦਾ ਸੇਵਨ ਕਰਨਾ, ਲੜਾਈ ਝਗੜੇ ਕਰਨੇ, ਗੈਂਗਬਾਜ਼ੀ ਕਰਨੀ, ਜਾਂ ਨਸ਼ਿਆਂ ਦੇ ਸੇਵ ਵਿੱਚ ਪਰਿਵਾਰ ਨੂੰ ਮਾਰਨਾ, ਹੈ ਨਾ, ਤੇ ਜਾਂ ਗੱਡੀਆਂ ਤੇਜ਼ ਚਲਾਉਣੀਆਂ, ਤੇ ਫਿਰ ਕਹਿ ਦਿੰਦੇ ਆ ਸਾਡਾ ਮੁੰਡਾ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦਾ ਸੀ। ਗੱਡੀ ਦੇ ਐਕਸੀਲੇਟਰ ਤੇ ਤਾਂ ਪੈਰ ਧਰਦਾ ਹੀ ਸੀ ਨਾ, ਜਿਹੜੀ 200 ਸਪੀਡ ਤੇ ਜਾਂਦੀ ਸੀ। ਸੋ ਇੰਨੇ ਵਿਚਾਰ ਸਾਰੀ ਸੰਗਤ ਨੇ ਪ੍ਰਵਾਨ ਕਰਨੇ ਤੇ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।